ਵਿਆਹ ਧਰਿਆ ਵਾ ਤੇ ਅੱਜ ਪਿਸਤੌਲ ਦੀ ਨੋਕ ਤੇ ਮੇਰੇ ਘਰੋਂ ਆਣ ਕੇ ਤੇ ਗੁੱਡੀ ਨੂੰ ਲੈ ਗਏ ਨੇ ਚੁੱਕ ਕੇ।
ਜੀ ਮਾਮਲਾ ਇਹ ਆ ਵੀ ਇਹ ਤੋਂ ਕੁਝ ਚਿਰ ਪਹਿਲਾਂ ਇਹ ਲੜਕੀ ਨੂੰ ਅਗਵਾ ਕਰਕੇ ਖੜਿਆ ਗਿਆ ਸੀ।
ਗੱਲਬਾਤ ਹੋਈ ਆ ਜਿਹੜੀ ਇੱਕ ਲੜਕੀ ਨੂੰ ਜਿਹੜਾ ਚੱਕ ਕੇ ਲੈ ਕੇ ਗਿਆ, ਇਹ ਕੀ ਲੱਗਦੀ ਸੀਗੀ ਤੁਹਾਡੀ?
ਬੇਟੀ ਹੈ ਜੀ ਮੇਰੀ।
ਕਿੱਦਾਂ
ਉਹਨਾਂ ਨੇ ਮੇਰੇ ਸਿਰ 'ਚ ਡਾਂਗ ਮਾਰੀ ਹੈ, ਬੱਚਿਆਂ ਨੂੰ ਮੁੜ ਕੇ ਧੱਕਾ ਮਾਰਿਆ, ਕੁੜੀ ਨੂੰ ਜ਼ਬਰਦਸਤੀ ਚੱਕ ਕੇ ਲੈ ਗਏ। ਜੇ ਮੈਂ ਛਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਪੁੱਠੇ ਹੱਥ ਦੇ ਨਾਲ ਮੇਰੇ ਡਾਂਗਾਂ ਮਾਰੀਆਂ, ਨਾਲੇ ਮੇਰੇ ਦਾਤਰ ਨਾਲ ਪੁੱਠੇ ਹੱਥ ਨਾਲ ਮਾਰਿਆ, ਬੱਚਿਆਂ ਨੂੰ ਮਾਰਿਆ ਨਾਲੇ ਜ਼ਬਰਦਸਤੀ।
ਕੋਈ ਹੋਰ ਹਥਿਆਰ ਵੀ ਹੈਗਾ ਸੀਗਾ?
ਹਾਂਜੀ, ਪਿਸਟਲ ਸੀ, ਪਿਸਟਲ ਤਾਂ ਨਾਲ ਮੈਨੂੰ ਆਂਹਦੇ ਕਿ ਜੇ ਤੂੰ ਰੌਲਾ ਪਾਇਆ ਤਾਂ ਮੈਂ ਤੇਰੇ ਪਿਸਟਲ ਮਾਰ ਦੇਣੀ ਹੈ।
ਘਟਨਾ ਪਿੰਡ ਪੌਬਿੰਡ ਦੀ ਹੈ ਜੋ ਥਾਣਾ bhikhiwind ਦੇ ਅਧੀਨ ਆਉਂਦਾ ਹੈ। ਘਰ ਵਿੱਚ ਵਿਆਹ ਰੱਖਿਆ ਹੋਇਆ ਹੈ। ਲੜਕੀ ਦੀ ਮਾਤਾ ਦੇ ਦੱਸਣ ਅਨੁਸਾਰ ਤਿੰਨ ਲੜਕੇ ਆਉਂਦੇ ਹਨ, ਘਰ ਦਾ ਦਰਵਾਜ਼ਾ ਖੜਕਾਉਂਦੇ ਹਨ, ਲੜਕੀ ਦੀ ਮਾਤਾ ਦੇ ਸਿਰ ਵਿੱਚ ਡੰਡਾ ਮਾਰਿਆ ਜਾਂਦਾ ਹੈ। ਫਿਰ ਪਰਿਵਾਰ ਦੀ ਪਿਸਤੌਲ ਦੀ ਨੋਕ ਤੇ ਕੁੱਟਮਾਰ ਕੀਤੀ ਜਾਂਦੀ ਹੈ, ਗੋਲੀ ਮਾਰਨ ਦੀ ਧਮਕੀ ਦਿੱਤੀ ਜਾਂਦੀ ਹੈ।
ਕੀ ਗੱਲਬਾਤ ਹੋਈ ਆ ਜਿਹੜੀ ਦੱਸ ਰਹੇ ਨੇ ਕਿ ਇੱਕ ਲੜਕੀ ਨੂੰ ਤਿੰਨ ਜਣੇ ਪਿਸਤੌਲ ਦੀ ਨੋਕ ਤੇ ਜਿਹੜਾ ਚੱਕ ਹਾਂਜੀ।
ਕੁੱਟਮਾਰ ਕਰਨ ਤੋਂ ਬਾਅਦ ਤਿੰਨੋਂ ਹਮਲਾਵਰ ਨੌਜਵਾਨ ਲੜਕੀ ਨੂੰ ਅਗਵਾ ਕਰ, ਕਿਡਨੈਪ ਕਰ ਆਪਣੇ ਨਾਲ ਲੈ ਜਾਂਦੇ ਹਨ।
ਕੀ ਕੀ ਲੱਗ
ਆਓ ਸੁਣਦੇ ਹਾਂ ਪਰਿਵਾਰ ਤੋਂ ਪੂਰਾ ਕੀ ਹੈ ਮਾਮਲਾ, ਕੀ ਕਹਿਣਾ ਇਲਾਕੇ ਦੀ ਪੁਲਿਸ ਦਾ। YouTube channel subscribe ਜ਼ਰੂਰ ਕਰ ਲਿਓ ਤਾਂ ਜੋ ਆਉਣ ਵਾਲੀ ਅਗਲੀ ਖਬਰ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।
ਰਾਣੀ ਜੀ।
ਕੀ ਗੱਲਬਾਤ ਹੋਈ ਆ ਜਿਹੜੀ ਇੱਕ ਲੜਕੀ ਨੂੰ ਜਿਹੜਾ ਚੱਕ ਕੇ ਲੈ ਕੇ ਗਿਆ, ਇਹ ਕੀ ਲੱਗਦੀ ਸੀਗੀ ਤੁਹਾਡੀ?
ਬੇਟੀ ਹੈ ਜੀ ਮੇਰੀ।
ਕਿੱਦਾਂ ਚੱਕ ਕੇ ਖੜਿਆ ਉਹਨੂੰ?
ਮੈਨੂੰ ਆਂਹਦੇ ਕਿ ਬੂਹਾ ਖੋਲ੍ਹੋ, ਅੰਕਲ ਨੇ ਪੈਸੇ ਘਲਾਏ ਆ ਤੇ ਉਹ ਦੇਣੇ ਆ।
ਹੂੰ।
ਤੇ ਮੈਂ ਕਿਹਾ ਵੀ ਕੌਣ ਆ, ਨਾਂ ਦੱਸੋ ਤੁਸੀਂ।
ਹੂੰ।
ਇਹਨੇ ਆਂਟੀ ਜੀ ਆਪਾਂ ਇੱਥੋਂ ਹੀ ਆ। ਜੇ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਉਹਨਾਂ ਨੇ ਮੇਰੇ ਸਿਰ 'ਚ ਡਾਂਗ ਮਾਰੀ ਹੈ, ਬੱਚਿਆਂ ਨੂੰ ਮੁੜ ਕੇ ਧੱਕਾ ਮਾਰਿਆ, ਕੁੜੀ ਨੂੰ ਜ਼ਬਰਦਸਤੀ ਚੱਕ ਕੇ ਲੈ ਗਏ। ਜੇ ਮੈਂ ਛਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਪੁੱਠੇ ਹੱਥ ਦੇ ਨਾਲ ਮੇਰੇ ਡਾਂਗਾਂ ਮਾਰੀਆਂ, ਨਾਲੇ ਮੇਰੇ ਦਾਤਰ ਨਾਲ ਪੁੱਠੇ ਹੱਥ ਨਾਲ ਮਾਰਿਆ, ਬੱਚਿਆਂ ਨੂੰ ਮਾਰਿਆ ਨਾਲੇ ਜ਼ਬਰਦਸਤੀ।
ਕੋਈ ਹੋਰ ਹਥਿਆਰ ਵੀ ਹੈਗਾ ਸੀਗਾ?
ਹਾਂਜੀ, ਪਿਸਟਲ ਸੀ, ਪਿਸਟਲ ਤਾਂ ਨਾਲ ਮੈਨੂੰ ਆਂਹਦੇ ਕਿ ਜੇ ਤੂੰ ਰੌਲਾ ਪਾਇਆ ਤਾਂ ਮੈਂ ਤੇਰੇ ਪਿਸਟਲ ਮਾਰ ਦੇਣੀ ਹੈ।
ਗੋਲੀ ਮਾਰ ਦੇਣੀ।
ਹਾਂਜੀ।
ਕੀ ਮੰਗ ਕਰਦੇ ਜੋ?
ਅਸੀਂ ਇਹ ਨੇ ਵੀ ਸਾਨੂੰ ਹੁਣ ਗੁੱਡੀ ਸਾਡੀ ਆਈ ਆ ਤੇ ਸਾਨੂੰ ਸਜ਼ਾ ਹੋਣੀ ਚਾਹੀਦੀ ਸਾਰਿਆਂ ਦੀ।
ਇਹ ਜੀ ਵੀਰ ਜੀ ਮਾਮਲਾ ਇਹ ਆ ਵੀ ਇਹ ਤੋਂ ਕੁਝ ਚਿਰ ਪਹਿਲਾਂ ਇਹ ਲੜਕੀ ਨੂੰ ਅਗਵਾ ਕਰਕੇ ਖੜਿਆ ਗਿਆ ਸੀ। ਉਹਨਾਂ ਨੂੰ ਫਿਰ ਵਾਪਸ ਉੱਥੇ ਦੇ ਪਤਵੰਤੇ ਸੱਜਣ ਪੈ ਕੇ ਅਸੀਂ ਵਾਪਸ ਲੈ ਕੇ ਆਏ ਸੀ। ਪੁਲਿਸ ਕੋਲੋਂ ਇਸ ਦੀ ਕਾਰਵਾਈ ਹੋ ਰਹੀ ਸੀ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਇਸ 'ਤੇ। ਮੈਂ ਤੇ ਇਹ ਕਹੂੰਗਾ ਪੁਲਿਸ ਦੀ ਅਣਗਹਿਲੀ ਕਾਰਨ ਜੋ ਪਰਚਾ ਦਰਜ ਹੋ ਚੁੱਕਾ ਵਾ, ਪਰ ਉਹ ਤੇ ਇਹ ਗੱਲ ਕਰਦੇ ਰਹੇ ਆ ਵੀ ਅਸੀਂ ਪੀਓਪੀ ਕਰਾਰ ਦੇ ਦਿੰਦੇ ਆ, ਪਰ ਪੀਓਪੀ ਕਰਾਰ ਦੇ ਵਿੱਚ ਸਾਡੇ ਪਿੰਡ ਦੇ ਕਈ ਬੰਦੇ ਨੇ ਜਿਨ੍ਹਾਂ ਨੇ ਪੀਓਪੀ ਕਰਾਰ ਦਿੱਤਾ ਹੋਇਆ, ਪਰ ਉਹਨਾਂ ਨੂੰ ਪੁਲਿਸ ਨੇ ਕੀ ਕੀਤਾ?
ਪੁਲਿਸ ਨੇ ਪਰਚਾ ਦਰਜ ਕੀਤਾ ਸੀਗਾ ਪਹਿਲਾਂ?
ਇਹ ਵੱਖਰਾ ਮਹਿਕਮਾ, ਠੀਕ ਹੈ, ਮੈਂ ਮੰਨਦਾ ਵੱਖਰਾ ਮਹਿਕਮਾ ਹੈ, ਪਰ ਪੁਲਿਸ ਕੀ ਕਰ ਰਹੀ ਹੈ? ਜੇ ਨਹੀਂ ਕਰ ਸਕਦੇ ਸਾਨੂੰ ਦੱਸ ਦਿੰਦੇ। ਅੱਜ ਅਸੀਂ ਆਪਣਾ ਸਿਰ ਤੇ ਸੋਗਾ ਕੇ ਅਸੀਂ ਜੋ ਮਰਜ਼ੀ ਕਰ ਸਕਦੇ ਹਾਂ। ਅੱਜ ਉਹ ਲੜਕਾ ਫੇਰ ਆਇਆ ਵਾ ਔਰ ਨਾਲ ਅਣਪਛਾਤੇ ਲੈ ਕੇ ਆਇਆ ਵਾ, ਜਿਨ੍ਹਾਂ ਨੂੰ ਨਾ ਪਰਿਵਾਰ ਜਾਣਦਾ ਨਾ ਅਸੀਂ ਜਾਣਦੇ ਹਾਂ।
ਉਹ ਆ ਕੇ ਪਿਸਟਲ ਦੀ ਨੋਕ ਤੇ ਉੱਤੇ ਪਰਿਵਾਰ ਦੀ ਕੁੱਟਮਾਰ ਕਰਕੇ ਉਹ ਲੜਕੀ ਨੂੰ ਅਗਵਾ ਕਰਕੇ ਲੈ ਕੇ ਗਏ। ਫਿਰ ਉਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ ਔਰ ਜਲਦ ਤੋਂ ਜਲਦ ਜਿਹੜੇ ਅਣਪਛਾਤੇ ਨਾਲ ਆ ਉਹਨਾਂ ਤੇ ਵੀ ਬਣਦੀ ਕਾਰਵਾਈ ਕਰਕੇ ਉਹਨਾਂ ਨੂੰ ਵੀ ਸਲਾਖਾਂ ਪਿੱਛੇ ਦਿੱਤਾ ਜਾਣਾ ਆ। ਪਰ ਜੇਕਰ ਇਹ ਨਾ ਹੋਇਆ ਤੇ ਕੱਲ ਨੂੰ ਹੋਰ ਧੀਆਂ ਭੈਣਾਂ ਦੀ ਸਾਡੀ ਇੱਜ਼ਤ ਜਿਹੜੀ ਆ ਉਹ ਮਿੱਟੀ ਦੇ ਵਿੱਚ ਰੋਲੀ ਜਾਊਗੀ। ਇਹ ਪੁਲਿਸ ਪ੍ਰਸ਼ਾਸਨ ਦੇ ਇੱਕ ਸਵਾਲੀਆ ਚਿੰਨ੍ਹ ਆ। ਪਰ ਜੇ ਨਾ ਨਾ ਕੀਤਾ ਤੇ ਕੱਲ ਨੂੰ ਅਸੀਂ ਆਪਣੀ ਅਗਲੀ ਕਾਰਵਾਈ ਜਿਹੜੀ ਆ, ਮੈਂ ਡਿਸਟ੍ਰਿਕਟ ਲੈਵਲ ਤੇ ਫੋਨ ਕਰਕੇ ਸਾਡੀ ਕੱਲ ਨੂੰ ਕੋਰ ਜੂਨ ਦੀ ਮੀਟਿੰਗ ਵੀ ਆ, ਅਸੀਂ ਹੋ ਸਕਦਾ ਕੋਈ ਫੈਸਲਾ ਲੈ ਲਈਏ, ਅਸੀਂ ਹੋ ਸਕਦਾ ਚੌਂਕ ਬੰਦ ਕਰ ਦਈਏ। ਜੇ ਕਾਰਵਾਈ ਨਾ ਹੋਈ ਅਸੀਂ ਬਹਿਣ ਵਾਲੇ ਨਹੀਂ। ਅਸੀਂ ਇਹ ਧੀਆਂ ਭੈਣਾਂ ਦੀ ਇੱਜ਼ਤ ਬਚਾਉਣ ਵਾਸਤੇ ਬੈਠੇ ਆ। ਇਹ ਜਿਹੜੀ ਮਾਝੇ ਦੀ ਧਰਤੀ ਆ, ਇਹ ਧੀਆਂ ਭੈਣਾਂ ਦੀ ਇੱਜ਼ਤ ਬਚਾਉਂਦੀ ਹੁੰਦੀ ਸੀ, ਨਾ ਕਿ ਰੋਲਦੀ ਹੁੰਦੀ ਸੀ। ਅਸੀਂ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਰੋਲਣ ਦਿਆਂਗੇ। ਅਸੀਂ ਇਹ ਤੇ ਬਣਦੀ ਕਾਰਵਾਈ ਜੋ ਵੀ ਹੋਊਗੀ ਅਸੀਂ ਕਰਾਂਗੇ।
ਵੀਰ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਂ ਜੀ ਸ਼ਿੰਦਾ ਸਿੰਘ ਹੈ ਜੀ।
ਕੀ ਗੱਲਬਾਤ ਹੋਈ ਹੈ ਜਿਹੜੀ ਇੱਕ ਦੱਸ ਰਹੇ ਨਾ ਵੀ ਇੱਕ ਲੜਕੀ ਨੂੰ ਤਿੰਨ ਜਾਣੇ ਪਿਸਤੌਲ ਦੀ ਨੋਕ ਤੇ ਜਿਹੜਾ ਚੱਕ ਕੇ ਲੈ ਜਾਂਦੇ ਆ?
ਹਾਂਜੀ।
ਕੀ ਕੀ ਲੱਗਦੀ ਸੀਗੀ ਉਹ ਤੁਹਾਡੀ?
ਮੇਰੀ ਬੇਟੀ ਹੈ ਜੀ ਉਹ।
ਕੀ ਮਾਮਲਾ ਹੈ ਸਾਰਾ?
ਮਾਮਲਾ ਵੀ ਪਹਿਲਾਂ ਫਸਲਾ ਧਮਕਾ ਕੇ ਪਹਿਲਾਂ ਇਹ ਲੈ ਗਏ ਸੀ, ਉਦੋਂ ਤੇ ਲੈਣ ਦੀ ਆ ਤੇ ਹੁਣ ਜਨਾਬ ਫੇਰ ਹੁਣ ਮਤਲਬ ਨਹੀਂ ਗਈ।
ਜੀ।
ਉਹ ਗੁੱਡੀ ਨੇ ਬਿਆਨ ਦਿੱਤੇ ਵੀ ਇਹਨਾਂ ਉਦੋਂ ਵੀ ਮੈਨੂੰ ਮੇਰੇ ਜਿਹੜਾ ਸਾਂਢੂ ਹੈ ਨਾ, ਸਾਂਢੂ ਸਾਲੀ ਮੇਰੀ, ਉਹਨਾਂ ਨੇ ਜਨਾਬ ਮਤਲਬ ਕਿਸੇ ਆਪਣੇ ਪਿਆਰ ਸਤਿਕਾਰ ਦੇ ਨਾਲ ਲੈ ਗਏ, ਉੱਥੋਂ ਹੀ ਗਾਂਹ ਤੋਰ ਦਿੱਤੀ ਸੀ। ਤੇ ਅੱਜ ਹੁਣ ਮਤਲਬ ਮੇਰੀ ਘਰ ਆ ਗਈ ਸੀ ਗੁੱਡੀ ਆ, ਮੇਰੀ ਗੁੱਡੀ ਦਾ ਵਿਆਹ ਧਰਿਆ ਵਾ ਤੇ ਅੱਜ ਪਿਸਤੌਲ ਦੀ ਨੋਕ ਤੇ ਮੇਰੇ ਘਰੋਂ ਆਣ ਕੇ ਤੇ ਗੁੱਡੀ ਨੂੰ ਲੈ ਗਏ ਨੇ ਚੁੱਕ ਕੇ।
ਕੀ ਮੰਗ ਕਰਦੇ ਜੀ ਭਾਜੀ?
ਮੰਗ ਜਨਾਬ ਇੱਕ ਤੇ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਤੇ ਦੂਸਰੀ ਮੇਰੀ ਗੁੱਡੀ ਮੇਰੇ ਘਰ ਆਉਣੀ ਚਾਹੀਦੀ।
ਇਹ ਜੀ ਲੜਕੀ ਹੈ ਪ੍ਰੀਤੀ, ਉਮਰ ਕਰੀਬ 17-18 ਸਾਲ ਤੇ ਪੁੱਤਰੀ ਸ਼ਿੰਦਾ ਸਿੰਘ ਵਾਸੀ ਪੌਵਿੰਡ, ਜੋ ਕਿ ਪਹਿਲਾਂ ਵੀ ਇਸ ਲੜਕੀ ਨੂੰ 6 ਮਹੀਨੇ ਪਹਿਲਾਂ ਸਲਮਾਨ ਜਿਹੜਾ ਆ ਮੁੰਡਾ ਉਹ ਲੈ ਕੇ ਚਲਾ ਗਿਆ ਸੀ, ਜੋ ਲੜਕੀ 4 ਦਿਨ ਬਾਅਦ ਬਰਾਮਦ ਹੋਈ ਸੀ, ਜਿਸ ਤੇ ਮੁਕੱਦਮਾ ਨੰਬਰ 71/22 ਅੰਡਰ ਸੈਕਸ਼ਨ 363, 366 IPC PS Bhikhiwind ਦਰਜ ਰਜਿਸਟਰ ਹੋਇਆ ਸੀ। ਜੋ ਲੜਕੀ ਦੇ ਬਿਆਨਾਂ ਤੇ ਮੁਕੱਦਮਾ ਉਕਤ ਵਿੱਚ 376 ਤੇ ਪੌਕਸੋ ਐਕਟ ਦਾ ਵਾਧਾ ਕੀਤਾ ਗਿਆ ਸੀ, ਜੋ ਹੁਣ 6 ਮਹੀਨਿਆਂ ਬਾਅਦ ਅੱਜ ਫਿਰ ਉਹੀ ਦੋਸ਼ੀ ਇਸ ਲੜਕੀ ਨੂੰ ਇਹਨਾਂ ਦੇ ਕਹਿਣ ਮੁਤਾਬਕ ਜਿਹੜਾ ਘਰੋਂ ਅਗਵਾ ਕਰਕੇ ਲੈ ਗਿਆ, ਜੋ ਇਹਨਾਂ ਦੇ ਬਿਆਨ ਕਲਮਬੰਦ ਕਰਕੇ ਜਿਹੜੀ ਹੈ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਜਿਹੜੀ ਉੱਤੇ ਕੀਤੀ ਜਾ ਰਹੀ ਹੈ।
ਕਿਹੜੀ ਧਾਰਾ ਸਰ ਲਗਾ ਕੇ ਪਰਚਾ ਦਿੱਤਾ ਜਾ ਰਿਹਾ?
ਜੋ ਵੀ ਇਹ ਬਿਆਨ ਕਲਮਬੰਦ ਕਰਾਉਣਗੇ, ਉਹਦੇ ਅਨੁਸਾਰ ਜਿਹੜੀ ਹੈ ਬਣਦੀ ਕਾਰਵਾਈ ਜਿਹੜੀ ਕੀਤੀ ਜਾਵੇਗੀ।
ਤਰਨ।